ਮੁਹਾਲੀ ਬਿਲਡਿੰਗ ਹਾਦਸੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਲੋਕਾਂ ਨੂੰ ਰਾਤੋਂ ਰਾਤ ਗ੍ਰਿਫਤਾਰ ਕਰ ਲਿਆ ਹੈ। ਮਾਲਕ ਅਹ ਜਿਹੜੇ ਬਿਲਡਿੰਗ ਦੇ ਮਾਲਕ ਨੇ, ਮਾਲਕਾਂ ਸਮੇਤ ਠੇਕੇਦਾਰ ਤੱਕ ਵੀ ਗ੍ਰਿਫਤਾਰ ਕਰ ਲਏ ਗਏ ਨੇ। ਦੋ ਮਾਲਕ, ਇੱਕ ਦਾ ਨਾਮ ਹੈ ਪਰਵਿੰਦਰ ਤੇ ਗਗਨਦੀਪ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਠੇਕੇਦਾਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਮੋਹਾਲੀ ਦੇ ਵਿੱਚ, ਮੋਹਾਲੀ ਦੇ ਸੋਹਾਣਾ ਦੇ ਵਿੱਚ ਚਾਰ ਮੰਜ਼ਲਾ ਬਿਲਡਿੰਗ ਡਿੱਗੀ ਸੀ, ਜਿਹਦੇ ਵਿੱਚ ਪੀਜੀ ਵੀ ਸੀ ਔਰ ਜਿਮ ਵੀ ਬਣਿਆ ਹੋਇਆ ਸੀ, ਜਿਸ ਦੇ ਵਿੱਚ ਹੁਣ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਬਿਲਡਿੰਗ ਦੇ ਮਾਲਕਾਂ ਸਣੇ ਠੇਕੇਦਾਰ ਵੀ ਗ੍ਰਿਫਤਾਰ ਕੀਤਾ ਹੈ। ਅ, ਇਮਾਰਤ ਢਹਿਣ ਦੇ ਨਾਲ ਦੋ ਲੋਕਾਂ ਦੀ ਮੌਤ ਹੋਈ ਸੀ। ਦ੍ਰਿਸ਼ਟੀ ਜਿਹੜੀ ਹਿਮਾਚਲ ਦੀ ਲੈ- ਰਹਿਣ ਵਾਲੀ ਲੜਕੀ ਸੀ ਔਰ ਅਭਿਸ਼ੇਕ ਅਭਿਸ਼ੇਕ ਦੀ ਉਮਰ ਅਠਾਈ ਤੋਂ ਤੀਹ ਸਾਲ ਦੱਸੀ ਜਾ ਰਹੀ ਹੈ ਔਰ ਦ੍ਰਿਸ਼ਟੀ ਦੀ ਵੀ ਉਮਰ ਲਗਭਗ ਅਠਾਈ ਉਨੱਤੀ ਸਾਲ ਦੇ ਕਰੀਬ ਹੀ ਦੱਸੀ ਜਾ ਰਹੀ ਹੈ, ਜਿਹੜੀ ਉੱਥੇ ਜਿਮ ਕਰਨ ਦੇ ਵਾਸਤੇ ਆਈ ਹੋਈ ਸੀਗੀ। ਤਾਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਦਿਖਾ ਰਹੇ ਹਾਂ। ਅਭਿਸ਼ੇਕ ਔਰ ਅ, ਦ੍ਰਿਸ਼ਟੀ, ਜਿਨ੍ਹਾਂ ਦੋਨਾਂ ਦੀ ਮੌਤ ਹੋ ਗਈ। ਅ, ਲਗਾਤਾਰ ਤੇਈ ਤੋਂ ਚੌਵੀ ਘੰਟੇ ਤੱਕ ਇਹ ਰੈਸਕਿਊ ਆਪਰੇਸ਼ਨ ਚੱਲਦਾ ਰਿਹਾ। ਉਸ ਤੋਂ ਬਾਅਦ ਦ੍ਰਿਸ਼ਟੀ ਤੇ ਅਭਿਸ਼ੇਕ ਦੀ ਬਾਡੀ ਨੂੰ ਬਾਹਰ ਕੱਢਿਆ ਗਿਆ। ਜਿਹੜਾ ਮਲਬਾ ਉੱਥੇ ਢੇਰ ਹੋਇਆ ਸੀਗਾ ਚਾਰ ਮੰਜ਼ਿਲਾ ਬਿਲਡਿੰਗ ਦਾ, ਮਲਬੇ ਦੇ ਵਿੱਚੋਂ ਕੱਢਿਆ ਗਿਆ। ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਅ, ਇਹ ਡੈੱਡ ਪਾਏ ਗਏ। ਅਭਿਸ਼ੇਕ ਤੇ ਦ੍ਰਿਸ਼ਟੀ ਦੋਨੋਂ ਡੈੱਡ ਪਾਏ ਗਏ, ਦੋਨਾਂ ਦੀ ਮੌਤ ਹੋ ਚੁੱਕੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਅ, ਕਿਉਂਕਿ ਜਿਹੜੀ ਬਿਲਡਿੰਗ ਹੈ ਉਹਦੇ ਲਾਗੇ ਬੇਸਮੈਂਟ ਦੇ ਵਿੱਚ ਖੁਦਾਈ ਚੱਲ ਰਹੀ ਸੀਗੀ ਔਰ ਠੇਕੇਦਾਰ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਜਦੋਂ ਉਹਨੂੰ ਪਤਾ ਸੀਗਾ, ਇਸ ਦੇ ਬਾਵਜੂਦ ਲਾਪਰਵਾਹੀ ਵਰਤੀ ਗਈ ਹੈ। ਤਾਂ ਲਾਪਰਵਾਹੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ। ਚਾਰ ਮੰਜ਼ਿਲਾ ਬਿਲਡਿੰਗ ਢਹਿ ਢੇਰੀ ਹੋਈ ਹੈ, ਤਬਾਹ ਹੋਈ ਹੈ ਤੇ ਇਸ ਦੇ ਨਾਲ ਦੋ ਜਣਿਆਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਦ੍ਰਿਸ਼ਟੀ ਤੇ ਅਭਿਸ਼ੇਕ। ਉਹਨਾਂ ਦਾ ਪਰਿਵਾਰ ਰੁੱਲ ਚੁੱਕਿਆ ਹੈ, ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦਾ। ਮੋਹਾਲੀ ਦੇ ਸੋਹਾਣਾ ਦੇ ਵਿੱਚ ਚਾਰ ਮੰਜ਼ਿਲਾ ਬਿਲਡਿੰਗ ਜਿਹੜੀ ਹੈ ਉਹ ਡਿੱਗੀ ਸੀ, ਢਹਿ ਢੇਰੀ ਹੋਈ ਹੈ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਰਾਤੋਂ ਰਾਤ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਔਰ ਮਾਮਲਾ ਦਰਜ ਕਰਨ ਤੋਂ ਬਾਅਦ ਵਿੱਚ ਬਿਲਡਿੰਗ ਦੇ ਮਾਲਕ ਪਰਵਿੰਦਰ ਤੇ ਗਗਨਦੀਪ ਨੂੰ ਗ੍ਰਿਫਤਾਰ ਕੀਤਾ ਔਰ ਇਸ ਦੇ ਨਾਲ ਦੀ ਨਾਲ ਹੀ ਠੇਕੇਦਾਰ ਨੂੰ ਵੀ ਚੱਕ ਲਿਆ ਹੈ, ਜਿਹਦੇ ਕੋਲ ਬਿਲਡਿੰਗ ਦਾ ਅ, ਠੇਕਾ ਸੀਗਾ, ਜਿਹੜਾ ਖੁਦਾਈ ਕਰ ਰਿਹਾ ਸੀ, ਉਹ ਵੀ ਨਾਲ ਠੇਕੇਦਾਰ ਵੀ ਪੁਲਿਸ ਨੇ ਚੱਕ ਲਿਆ, ਗ੍ਰਿਫਤਾਰ ਕਰ ਲਿਆ, ਕਿਉਂਕਿ ਵੱਡੀ ਲਾਪਰਵਾਹੀ ਵਰਤੀ ਗਈ ਹੈ ਔਰ ਇਸ ਵੱਡੀ ਲਾਪਰਵਾਹੀ ਦੇ ਕਾਰਨ ਦੋ ਘਰਾਂ ਦੇ ਦੋ ਚਿਰਾਗ ਬੁਝ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਅ, ਇਹ ਅ, ਜਿਹੜਾ ਘਾਟਾ ਪੈ ਗਿਆ ਉਹ ਕਦੇ ਵੀ ਉਹਨਾਂ ਦਾ ਪੂਰਾ ਨਹੀਂ ਹੋ ਸਕਦਾ ਔਰ ਇਹ ਲਾਪਰਵਾਹੀ ਇਸ ਹਾਦਸੇ ਦੇ ਵਿੱਚ ਬਹੁਤ ਵੱਡੀ ਵਰਤੀ ਗਈ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਡੇ ਨਾਲ। ਇਹ ਬਿਲਡਿੰਗ ਡਿੱਗੀ ਸੀ, ਲਗਭਗ ਤੇਈ ਤੋਂ ਚੌਵੀ ਘੰਟੇ ਲਗਾਤਾਰ ਰੈਸਕਿਊ ਚੱਲਿਆ। ਕਈ ਕੁਝ ਮਲਬੇ ਦੇ ਹੇਠੋਂ ਲੱਭਿਆ, ਕਿਤੇ ਫਰਿੱਜ, ਕਿਤੇ ਕੱਪੜੇ, ਕਿਤੇ ਬੈਗ, ਔਰ ਦ੍ਰਿਸ਼ਟੀ ਤੇ ਅਭਿਸ਼ੇਕ ਦੀ ਵੀ ਡੈੱਡ ਬਾਡੀ ਮਲਬੇ ਦੇ ਹੇਠੋਂ ਲੱਭੀ, ਉਹਨਾਂ ਨੂੰ ਮ੍ਰਿਤਕ ਪਾਇਆ ਗਿਆ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਬਿਲਡਿੰਗ ਦੇ ਮਾਲਕ ਸਣੇ ਪਰਵਿੰਦਰ ਤੇ ਗਗਨਦੀਪ ਸਣੇ ਠੇਕੇਦਾਰ ਵੀ। ਅ,